ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਦੇ ਦਰ ਦੇ ਉੱਤੇ ਆ ਕੇ ਕੁਝ ਵੀ ਮੰਗੋ, ਸਾਰੀਆਂ ਮੁਰਾਦਾਂ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ। ਤਾਂ ਅੱਜ ਲੁਧਿਆਣਾ ਸ਼ਹਿਰ ਦੇ ਮਾਡਲ ਟਾਊਨ ਵਿਖੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਵਿਖੇ ਚੁਪਹਿਰਾ ਕੱਟਣ ਆਈਆਂ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਸੰਗਤਾਂ ਦਾ ਕਹਿਣਾ ਹੈ ਕਿ ਇੱਥੇ ਸੱਚੇ ਮਨ ਦੇ ਨਾਲ ਕੋਈ ਵੀ ਚੀਜ਼ ਮੰਗੋ ਬਾਬਾ ਦੀਪ ਸਿੰਘ ਜੀ ਤੋਂ ਤਾਂ ਸਾਰੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਤੇ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ, ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਅੱਜ ਚੁਪਹਿਰਾ ਕੱਟਣ ਦੇ ਲਈ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਪਹੁੰਚੀਆਂ ਹੋਈਆਂ ਨੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਸੰਗਤਾਂ ਅੱਜ ਸਵੇਰ ਤੋਂ ਹੀ ਚੁਪਹਿਰਾ ਕੱਟਣ ਦੇ ਲਈ ਪਹੁੰਚ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ ਸੱਤਾ, ਮੈਂ ਲੁਧਿਆਣੇ ਤੋਂ ਹੀ ਹਾਂ। ਅਸੀਂ ਸੁਣਿਆ ਸੀ ਵੀ ਹਰ ਬੁੱਧਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟਣ ਨਾਲ ਦੁੱਖ ਟੁੱਟਦੇ ਨੇ, ਇਹ ਸੁਣਿਆ ਸੀ ਪਰ ਮੈਨੂੰ ਇੱਕ ਬਹੁਤ ਵੱਡੀ ਸਮੱਸਿਆ ਸੀ। ਬਹੁਤ ਦਵਾਈਆਂ ਵੀ ਖਾਧੀਆਂ ਮੈਂ, ਮੇਰੇ ਸਿਰ 'ਚ ਨਾ ਦਰਦ ਨਹੀਂ ਜਾਂਦਾ ਸੀ। ਹਰੇਕ ਜਗ੍ਹਾ ਟੈਸਟ ਕਰਵਾਏ ਮੈਂ, ਤੇ ਮੈਂ ਸੁਣਿਆ ਸੀ ਮਾਡਲ ਟਾਊਨ ਲੁਧਿਆਣੇ ਦੇ ਵਿੱਚ ਚੁਪਹਿਰਾ ਕੱਟਣ ਜਾਂਦੇ ਆ ਤੇ ਬਾਬਾ ਦੀਪ ਸਿੰਘ ਜੀ ਦੀ ਬੜੀ ਕਿਰਪਾ ਹੁੰਦੀ ਹੈ। ਮੈਂ ਤੁਸੀਂ ਯਕੀਨ ਮੰਨਿਓ ਜੀ, ਮੈਂ ਪਹਿਲੇ ਚੁਪਹਿਰੇ ਤੇ ਆਇਆ, ਮੇਰੇ ਸਿਰ 'ਚ ਦਰਦ ਬਹੁਤ ਘਟ ਗਿਆ। ਮੈਂ ਅੱਜ ਚੌਥਾ ਚੁਪਹਿਰਾ ਆ, ਮੈਨੂੰ ਬਿਲਕੁਲ ਨਾ ਕੋਈ ਸਿਰ ਦਰਦ, ਨਾ ਮੈਨੂੰ ਕੋਈ ਥਕਾਨ। ਇੰਨੀ ਅਪਾਰ ਕਿਰਪਾ ਹੁੰਦੀ ਹੈ ਜੇ ਕੋਈ ਸੱਚੇ ਦਿਲੋਂ ਆਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਪ ਹੀ ਜੋ ਵੀ ਦੁੱਖ ਦਰਦ ਹੈ ਉਹ ਹੋਣ ਹੀ ਨਹੀਂ ਦਿੰਦੇ। ਪਰ ਜਿਹੜਾ ਮੈਂ ਪਹਿਲੀ ਵਾਰੀ ਆਇਆ ਸੀ ਨਾ, ਉਸ ਤੋਂ ਦੂਜੀ ਵਾਰੀ ਆਏ ਤੇ ਤੀਜੀ ਵਾਰੀ ਆਇਆ ਤੇ ਅੱਜ ਚੌਥਾ ਚੁਪਹਿਰਾ, ਮੈਨੂੰ ਬਿਲਕੁਲ ਕੋਈ ਮੇਰੇ ਸਿਰ 'ਚ ਦਰਦ ਨਹੀਂ, ਕੋਈ ਮੈਨੂੰ ਬੁਖਾਰ ਨਹੀਂ, ਕੋਈ ਖਾਂਸੀ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਵਧੀਆ, ਮੈਂ ਠੀਕ ਠਾਕ ਹੈ।
ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਿਰ ਦਰਦ ਰਹਿ ਰਹੀ ਸੀ?
ਇਹ ਮੈਨੂੰ ਲਗਭਗ ਹੋ ਹੀ ਗਏ ਸਾਲ ਹੋ ਗਿਆ, ਸਾਲ ਤੋਂ ਰਹਿ ਰਹੀ ਸੀ।
ਸਾਲ ਤੋਂ ਤਕਲੀਫ ਸੀ ਤੁਹਾਨੂੰ।
ਸਾਲ ਤੋਂ ਸਿਰ 'ਚ ਹਲਕੀ ਹਲਕੀ ਜਿਹੀ ਦਰਦ ਰਹਿੰਦੀ ਸੀ। ਤੇ ਮੈਂ ਮੇਰੇ ਘਰੋਂ ਭੈਣ ਮੇਰੀ ਆਉਂਦੀ ਸੀ, ਉਹਨੇ ਦੱਸਿਆ, ਫਿਰ ਹੌਲੀ ਹੌਲੀ ਸਹੁਰੇ ਆਉਣ ਲੱਗ ਗਏ। ਯਾਨੀ ਕਿ ਇੱਥੇ ਹਰੇਕ ਵਰਗ ਦਾ ਬੰਦਾ ਇੱਥੇ ਆਉਂਦਾ ਸੰਗਤ ਦੇ ਵਿੱਚ ਤੇ ਉਹਨਾਂ ਦੇ ਦਰਸ਼ਨ ਕਰਕੇ ਬਾਬਾ ਦੀਪ ਸਿੰਘ ਜੀ ਦੇ ਦਿਲ ਜਿਹੜਾ ਨਾ ਗਦਗਦ ਹੋ ਜਾਂਦਾ। ਇੰਨੀ ਕੁ ਕਿਰਪਾ ਬਾਬਾ ਦੀਪ ਸਿੰਘ ਜੀ ਦੀ।
ਜ਼ਿੰਦਗੀ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ?
ਮਨ ਕੋਮਲ, ਕਹਿੰਦੇ ਵੀ ਮਨ ਨਾ ਹਰੇਕ ਬੰਦਾ ਕੋਈ ਵੀ ਆ, ਮਨ ਜਿਹੜਾ ਨਾ ਆਪਣਾ ਕੋਮਲ ਰੱਖਣਾ ਚਾਹੀਦਾ। ਇਸ ਸੰਗਤ ਦੇ ਵਿੱਚ ਆਵਾਂਗੇ ਨਾ, ਧੱਕੇ ਪੈਣਗੇ, ਕਈ ਲੋਕ ਗੁੱਸਾ ਕਰਦੇ ਨੇ, ਇੱਥੇ ਧੱਕੇ ਖਾਵਾਂਗੇ ਨਾ ਆਪਾਂ ਤੇ ਹੋਰ ਦੁੱਖ ਟੁੱਟਦੇ ਨੇ। ਕਈ ਲੋਕ ਲੜ ਪੈਂਦੇ ਵੀ ਯਾਰ ਤੂੰ ਮੈਨੂੰ ਧੱਕਾ ਨਾ ਮਾਰ, ਪਰ ਅਸੀਂ ਇੱਥੇ ਧੱਕੇ ਖਾਣ ਆਈਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਸੰਗਤ ਵਿੱਚ ਆਈਏ, ਕਹੀਏ ਧੱਕੇ ਮਾਰੋ ਹੋਰ, ਇਹਦੇ ਨਾਲ ਦੁੱਖ ਟੁੱਟਦੇ ਨੇ। ਹੋਰ ਤੁਹਾਡੇ ਮਾਧਿਅਮ ਰਾਹੀਂ, Daily Post Punjabi ਚੈਨਲ ਦੇ ਮਾਧਿਅਮ ਰਾਹੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਆ ਜਿਹੜੇ ਅੱਜ ਕੱਲ੍ਹ ਚੈਨਲ ਖੋਲ੍ਹ ਰੱਖੇ ਲੋਕਾਂ ਨੇ ਵੀ ਆ ਮੇਰੇ ਕੋਲ ਆਓ ਜੀ ਧਾਗੇ ਤਵੀਤਾਂ ਵਾਲੇ, ਪਰ ਕਿਤੇ ਨਾ ਜਾਓ, ਜੋ ਕੁਛ ਇੱਥੇ ਆ ਉਹ ਕੁਛ ਕਿਤੇ ਨਹੀਂ। ਸੋ ਸੰਗਤ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਮਾਡਲ ਟਾਊਨ ਆ ਕੇ ਦੇਖੋ, ਅੰਮ੍ਰਿਤਸਰ ਜਾ ਕੇ ਦੇਖੋ, ਜਿੱਥੇ ਜਿੱਥੇ ਚੁਪਹਿਰੇ ਕੱਟਦੇ ਆ ਕੋਈ ਦੁੱਖ ਨਹੀਂ ਰਹਿੰਦਾ। ਮੈਂ ਲੁਧਿਆਣੇ ਤੋਂ ਸਤਨਾਮ ਸਿੰਘ ਸੱਦਾ, ਮੈਂ ਇੱਥੇ ਹਰੇਕ ਚੁਪਹਿਰੇ ਜਾਂਦਾ, ਮੈਨੂੰ ਪੁੱਛ ਲਓ ਆ ਕੇ, ਕੋਈ ਦੁੱਖ ਨਹੀਂ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਦੀ ਆਏ ਹੋ?
ਮੈਂ ਇੱਥੇ ਲੁਧਿਆਣੇ ਹਬੋਲ ਤੋਂ।
ਇਹ ਕਿੰਨਾ ਸਮਾਂ ਹੋ ਗਿਆ ਚੁਪਹਿਰਾ ਕੱਟਦੇ ਹੋਏ?
ਮੈਂ ਚੁਪਹਿਰੇ ਤੇ ਪਹਿਲੀ ਵਾਰੀ ਆਈ, ਉੱਦਾਂ ਮੈਂ ਆਉਂਦੀ ਰਹਿੰਦੀ ਹਾਂ। ਮੈਨੂੰ ਪੂਰਾ ਵਿਸ਼ਵਾਸ ਹੈ ਬਾਬਾ ਜੀ, ਸਭ ਠੀਕ, ਸਕੂਨ ਬਹੁਤ।
ਕਿੰਨਾ ਕੁ ਸਕੂਨ ਮਿਲਿਆ ਅੱਜ ਇੱਥੇ ਆ ਕੇ? ਕੋਈ ਦੁੱਖ ਤਕਲੀਫ ਵੀ ਸੀ?
ਦੁੱਖ ਤਕਲੀਫਾਂ ਹੈਗੀਆਂ, ਮਹਾਰਾਜ ਆਪੇ ਠੀਕ ਕਰਨਗੇ, ਬਾਬਾ ਜੀ ਕਿਰਪਾ ਕਰਨਗੇ। ਸਾਨੂੰ ਪੂਰਾ ਭਰੋਸਾ, ਗੁਰਬਾਣੀ ਨਾਲ ਜੋੜਦੇ ਆ, ਕਿਸੇ ਧਾਗੇ ਤਵੀਤ ਨਾਲ ਕੋਈ ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਆਉਣਾ ਚਾਹੀਦਾ। ਮਹਾਰਾਜ ਆਪੇ ਹੀ ਸਭ ਕੁਛ ਠੀਕ ਕਰਨਗੇ, ਮੈਨੂੰ ਪੂਰਾ ਭਰੋਸਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗਿਆਨ ਸਿੰਘ ਹੈ ਮੇਰਾ ਨਾਮ।
ਕਿੱਥੋਂ ਦੀ ਆਏ ਹੋ?
ਮੈਂ ਲੋਕਲ ਹੀ ਹਾਂ ਜੀ।
ਅੱਜ ਸੇਵਾ ਕਰ ਰਹੇ ਹੋ, ਪਹਿਲੀ ਵਾਰ ਇੱਥੇ ਆਏ ਹੋ ਜਾਂ ਅੱਗੇ ਵੀ ਇੱਦਾਂ ਹੀ ਸੇਵਾ ਕਰਦੇ ਹੋ?
ਮੈਂ ਪਹਿਲਾਂ ਸੁਬਾਹ ਸਮੇਂ ਮੱਥਾ ਟੇਕਣ ਵਾਸਤੇ, ਲੇਕਿਨ ਚੁਪਹਿਰਾ ਸਾਹਿਬ ਅੱਜ ਕੱਟਣ ਵਾਸਤੇ ਆਇਆ ਵਾਂ ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਸੰਗਤ ਨੂੰ ਦਰਸ਼ਨ ਕੀਤੇ, ਸੰਗਤ ਨੇ ਜਿੰਨੀ ਸੰਗਤ ਖੜ੍ਹੀ ਆ ਸਾਰੀ ਕਿਸੇ ਨਾ ਕਿਸੇ ਚੀਜ਼ ਦੀ ਗੱਲ ਖੜ੍ਹੀ ਆ, ਕਿਉਂਕਿ ਕਿਸੇ ਦੇ ਉੱਤੇ ਕਰਜ਼ਾ ਚੜ੍ਹਿਆ ਵਾ, ਕੋਈ ਘਰੋਂ ਦੁਖੀ ਆ, ਕੋਈ ਲਾਜ਼ਮ ਦੁਖੀ ਆ, ਕਿਸੇ ਇਲਾਜ ਨਹੀਂ ਕਿਸੇ ਦੇ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰੂੰਗਾ ਕਿ ਨਾਮ ਦੀ ਦਾਤ, ਸੇਵਾ ਸਿਮਰਨ ਦਾਤ, ਗੁਰਸਿੱਖੀ ਦੀ ਦਾਤ ਬਖਸ਼ੋ, ਉਹਦੇ ਵਿੱਚ ਸਭ ਕੁਝ ਮਿਲ ਜਾਣਾ ਵਾ। ਕਿ ਕੋਈ ਮਹਿਲ ਮਾੜੀਆਂ ਸੌ ਮੰਗਲੇ ਨਾਲ ਜਾਣੇ ਨਹੀਂ, ਆਪਣੇ ਨਾਮ ਦੀ ਦਾਤ ਨਾਲ ਜਾਣੀ ਆ। ਨਾਮ ਦੀ ਦਾਤ ਮੰਗੋ ਤੁਸੀਂ, ਸਭ ਕੁਝ ਉੱਥੋਂ ਮਿਲ ਜਾਣਾ ਵਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬੜਾ ਕੁਝ ਮਿਲਦਾ ਇੱਥੋਂ। ਲੱਖਾਂ ਸੰਗਤਾਂ ਹੁੰਦੀਆਂ ਇੱਥੇ, ਆਹ ਹੁਣ ਵੀ ਲੱਖਾਂ ਸੰਗਤਾਂ ਖੜ੍ਹੀਆਂ ਵਾ। ਆਪ ਦਰਬਾਰ ਸਾਹਿਬ ਵੀ ਲੱਖਾਂ ਸੰਗਤਾਂ ਖੜ੍ਹੀਆਂ ਵਾ ਆਪਣੇ ਉੱਤੇ, ਆਪਣੇ ਬਾਬਾ ਦੀਪ ਸਿੰਘ ਦੇ ਘਰ। ਹਰ ਦੀ ਮਨੋਕਾਮਨਾ ਹੁੰਦੀ ਆ, ਹਰ ਦਾ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਵਾ। ਪਹਿਲੇ ਦੂਜੇ ਚੁਪਹਿਰਾ ਸਾਹਿਬ 'ਤੇ ਹੀ ਆਪਣਾ ਨੂੰ ਆਪ ਮਿਲ ਜਾਂਦਾ ਕੋਈ ਨਾ ਕੋਈ ਤੋਂ। ਬੜੀ ਸ਼ਰਧਾ ਨਾਲ ਆਉਂਦੇ ਸੰਗਤ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ ਜਦ ਦਾ ਇੱਥੇ ਆਉਣਾ ਸ਼ੁਰੂ?
ਮੇਰੀ ਜ਼ਿੰਦਗੀ ਵਿੱਚ ਵੀ ਕਾਫੀ ਆਇਆ ਵਾ, ਐਵੇਂ ਕਸਮਾ ਕਾਫੀ ਬਦਲਾਅ ਹੋਇਆ, ਕੰਮ ਕਾਰ ਸਹੀ ਹੋਇਆ ਵਾ, ਦੇਣਾ ਲੈਣਾ ਥੋੜ੍ਹਾ ਲਈ ਜਾਂਦਾ ਥੋੜ੍ਹਾ ਥੋੜ੍ਹਾ, ਐਵੇਂ ਕਿ ਆਪਾਂ ਬੜੀ ਸੋਹਣੀ ਕਿਰਪਾ ਬਾਬਾ ਦੀਪ ਸਿੰਘ ਜੀ, ਅੰਗ ਸੰਗ ਨਾਲ ਸਹਾਈ ਆਪਣੇ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕਿੱਥੋਂ ਦੀ ਆਏ ਹੋ?
ਮੁੱਲਾਂਪੁਰ ਦਾਖਾ ਜੀ।
ਮੁੱਲਾਪੁਰ ਤੋਂ।
ਹਾਂਜੀ।
ਹਰ ਚੁਪਹਿਰੇ ਤੇ ਆਉਂਦੇ ਹੋ ਜਾਂ ਫਿਰ ਅੱਜ ਪਹਿਲੀ ਵਾਰ ਆਏ ਹੋ?
ਨਹੀਂ, ਸਾਨੂੰ ਹੋ ਗਏ 7-8 ਚੁਪਹਿਰੇ ਹੋ ਗਏ।
7-8 ਚੁਪਹਿਰੇ ਹੋ।
ਹਾਂਜੀ।
ਕਿੰਨਾ ਕੁ ਬਦਲਾਅ ਆਇਆ ਜ਼ਿੰਦਗੀ 'ਚ ਜਦ ਦਾ ਇੱਥੇ ਆਉਣਾ ਸ਼ੁਰੂ ਕੀਤਾ?
ਸਕੂਨ ਮਿਲਦਾ ਬਹੁਤ।
ਅੰਦਰੋਂ ਮਨ ਨੂੰ ਖੁਸ਼ੀ ਹੁੰਦੀ ਹੈ, ਅੰਦਰੋਂ ਬਹੁਤ ਵਧੀਆ ਲੱਗਦਾ, ਅੰਦਰੋਂ ਚਾਅ ਚੜ੍ਹ ਜਾਂਦਾ ਵੀ ਹਾਂ ਵੀ ਬੁੱਧਵਾਰ ਆ ਗਿਆ ਵੀ ਜਾਣਾ ਵਾ।
ਬਹੁਤ ਜ਼ਿਆਦਾ।
ਹਾਂ, ਪਰਮਾਤਮਾ ਲਈ ਬਸ ਇੱਕ ਅੰਦਰੋਂ ਲਹਿਰ ਜਿਹੀ ਉੱਠਦੀ ਆ ਵੀ ਚਲੋ ਯਾਰ ਕੰਮ ਛੱਡੋ, ਚੱਲ ਕੇ ਆਉਂਦੇ ਆ। ਪਹਿਲਾਂ ਅੰਦਰੋਂ ਮਨ ਬਹੁਤ ਸਕੂਨ ਮਿਲਦਾ ਆ ਕੇ।
ਜਾਣੀ ਜਦੋਂ ਬੁੱਧਵਾਰ ਹੁੰਦਾ ਕਦੇ ਵੀ ਇਦਾਂ ਨਹੀਂ ਲੱਗਦਾ ਵੀ ਚਲੋ ਅੱਜ ਰਹਿਣ ਦਿੰਦੇ ਆ ਜਾਣ ਨੂੰ, ਅੰਦਰੋਂ ਚਾਅ ਹੁੰਦਾ ਵਾ ਵੀ ਚੱਲੀਏ।
ਸ਼ਾਂਤੀ ਜਿਹੀ ਆ ਜਾਂਦੀ ਆ ਕੇ। ਹਾਂ,
ਵੀ ਸਾਰੇ ਕੰਮ ਛੱਡ ਕੇ ਪਹਿਲਾਂ ਬਾਬਾ ਦੀਪ
ਪਿਛਲੀ ਵਾਰੀ ਵੀ ਅਸੀਂ
ਸਾਰੇ ਕਹਾਂ ਬਾਬਾ ਜੀ,
ਸਿੰਘ ਜੀ ਦੇ ਦਰ
ਲੇਟ ਹੋ ਗਏ ਸੀਗੇ, ਫਿਰ ਵੀ ਅਸੀਂ ਆਏ। ਮੈਂ ਕਿਹਾ ਵੀ ਜਾਣਾ ਹੀ ਜਾਣਾ ਵਾ, ਚਾਹੇ ਲੇਟ ਹੋ ਗਏ, ਮੱਥਾ ਟੇਕ ਕੇ ਚਾਹੇ ਆ ਜਾਂਗੇ, ਵੀ ਚਾਹੇ ਵੀਰਾ ਕਹਿੰਦਾ ਸਮਾਪਤੀ ਹੋ ਗਈ, ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਜਾਣਾ ਜ਼ਰੂਰ ਆ ਆਪਾਂ, ਨਾਗਾ ਨਹੀਂ ਪਾਉਣਾ ਹੈਗਾ ਮਹਾਰਾਜ ਜੀ ਦਾ।
ਬਾਬਾ ਜੀ ਨੂੰ ਪਤਾ ਸਾਰਾ ਕੁਝ, ਮੰਗਣਾ ਆਉਂਦਾ ਨਹੀਂਗਾ, ਪਰ ਮਹਾਰਾਜ ਨੂੰ, ਬਾਬਾ ਦੀਪ ਸਿੰਘ ਜੀ ਨੂੰ ਸਾਰਾ ਕੁਝ ਪਤਾ ਵੀ ਜਵਾਕਾਂ ਨੂੰ ਕੀ ਚਾਹੀਦਾ।
ਹਾਂ
ਸੰਗਤਾਂ ਕਹਿੰਦੀਆਂ ਨੇ ਕਿ ਦਰ ਤੇ ਆਉਣ ਤੇ ਜੋ ਕੁਝ ਵੀ ਮੰਗੋ ਸੱਚੇ ਮਨ ਦੇ ਨਾਲ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ, ਮਿਲਦਾ ਜੀ ਮਿਲਦਾ,
ਤੁਸੀਂ ਵੀ ਕੁਝ ਮੰਗਿਆ ਹੋਏਗਾ ਜਿਹੜਾ ਪੂਰਾ ਹੋਇਆ ਹੋਵੇ।
ਨਹੀਂ ਬਸ ਸੁੱਖ ਸ਼ਾਂਤੀ, ਮਹਾਰਾਜ ਆਪ ਹੀ ਜਾਣ ਹੀ ਜਾਣਾ ਬਸ।
ਆਪੇ ਹੀ ਜਾਣੀ ਜਾਣਾ ਜੀ, ਕਰਨ ਹਾਰ ਆਪੇ ਉਹ, ਠੀਕ ਆ।
ਕਦੇ ਇਹ ਮਿੱਥ ਕੇ ਨਹੀਂ ਆਉਂਦੇ ਕਿ ਵੀ ਸਾਨੂੰ ਆਹ ਮਿਲ ਜੇ ਉਹ ਮਿਲ ਜੇ।
ਹਾਂ,
ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਫਿਕਰ ਆ ਬਾਬਾ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੀ ਹੈਗਾ ਬਾਬਾ ਜੀ, ਲੜ ਲੱਗ ਜਾਓ।
ਬਾਬੇ ਦੇ ਲੜ ਲੱਗੋ, ਬਾਬੇ ਦੇ ਲੜ ਲੱਗੋ, ਠੀਕ ਆ।
ਜਿਵੇਂ ਅੱਜ ਕੱਲ ਬਹੁਤ ਸੰਗਤ, ਬਹੁਤ ਦੁਨੀਆ ਨਾ ਭਟਕੀ ਫਿਰਦੀ ਆ, ਬਸ ਇੱਥੋਂ ਸਭ ਕੁਝ ਹੀ ਮਿਲਦਾ,
ਵੀ ਮਨ ਬੰਦੇ ਦਾ ਭਟਕਦਾ ਰਹਿੰਦਾ, ਭਟਕਣ ਨਾ ਦਿਓ, ਬਾਬੇ ਦੇ ਲੜ ਲੱਗੋ, ਸਭ ਕੁਝ ਮਿਲੂਗਾ।
ਇੱਥੋਂ ਹੀ ਮਿਲਣਾ ਸਾਰਾ ਕੁਝ।
ਹਾਂ ਹਾਂ, ਬਾਪੂ ਆਪਣਾ ਖੰਡੇ ਵਾਲਾ, ਹਾਂ, ਇਹਨੇ ਸਭ ਕੁਝ ਦੇਣਾ ਆਪਾਂ ਨੂੰ।
ਬਾਪੂ ਆਪਣਾ ਸਾਰਿਆਂ ਦਾ।
ਹਾਂ।
ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਲੁਧਿਆਣਾ ਦੇ ਮਾਡਲ ਟਾਊਨ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। ਇਹ ਤਸਵੀਰ ਤੋਂ ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ ਤਾਂ ਤੁਹਾਨੂੰ ਜਿਹੜਾ ਸੰਗਤ ਹੀ ਸੰਗਤ ਨਜ਼ਰ ਆਏਗੀ। ਸੁਖਵਿੰਦਰ ਜੀ, ਇੱਕ ਵਾਰ ਇਹ ਤਸਵੀਰ ਵੀ ਜ਼ਰੂਰ ਦਿਖਾਈਏ। ਆ ਸੰਗਤਾਂ ਜਿਸ ਜਗ੍ਹਾ ਤੇ ਬੈਠੀਆਂ ਨੇ, ਇਹ ਸੜਕ ਹੈ, ਸੜਕ ਦੇ ਉੱਤੇ ਇਹ ਸੰਗਤਾਂ ਬੈਠੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿੱਥੇ ਨਤਮਸਤਕ ਹੋਣ ਦੀਆਂ ਨੇ, ਤੇ ਉੱਥੇ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਜਿਹੜਾ ਸੜਕ ਦੇ ਉੱਤੇ ਇਹ ਟੈਂਟ ਦਾ ਇੰਤਜ਼ਾਮ ਕੀਤਾ ਜਾਂਦਾ। ਆਮ ਦਿਨਾਂ ਦੇ ਵਿੱਚ ਇਸ ਸੜਕ ਤੋਂ ਲੋਕ ਆਪਣੇ ਵਾਹਨ ਲੈ ਕੇ ਲੰਘਦੇ ਨੇ, ਪਰ ਜਦੋਂ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਬੁੱਧਵਾਰ ਵਾਲਾ ਦਿਨ ਆਉਂਦਾ ਤਾਂ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀਆਂ ਨੇ, ਕਿਉਂਕਿ ਕਿਹਾ ਜਾਂਦਾ ਕਿ ਇੱਥੇ ਪਹੁੰਚ ਕੇ ਕਾਫੀ ਦੁੱਖ ਤਕਲੀਫਾਂ ਜਿਹੜੀਆਂ ਲੋਕਾਂ ਦੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਕਾਫੀ ਬਿਮਾਰੀਆਂ ਐਸੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਲੋਕਾਂ ਨੂੰ ਇਲਾਜ ਕਰਵਾ ਕੇ ਵੀ ਜਿਹੜਾ ਫਰਕ ਨਹੀਂ ਪਿਆ, ਤਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਚੁਪਹਿਰਾ ਕੱਟਣ ਦੇ ਨਾਲ ਉਹ ਹਰ ਇੱਕ ਦੁੱਖ ਤਕਲੀਫ ਜਿਹੜੀ ਆ ਉਹ ਦੂਰ ਹੁੰਦੀ ਹੈ। ਸੋ ਸੰਗਤਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਉੱਥੇ ਹੀ ਸੇਵਾ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਗਗਨਦੀਪ ਕੌਰ।
ਕਿੰਨੇ ਸਮੇਂ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਰਹੇ ਹੋ?
ਵੈਸੇ ਤਾਂ ਕਾਫੀ ਟਾਈਮ ਤੋਂ ਆ ਰਹੇ, ਪਰ ਹੁਣ 1 ਸਾਲ ਤੋਂ ਲਗਾਤਾਰ ਹੀ ਆ ਰਹੇ ਆ ਹਰ
ਮੈਂ ਦੇਖਿਆ ਸੰਗਤਾਂ ਦਰਸ਼ਨ ਕਰਨ ਤਾਂ ਆਉਂਦੀਆਂ ਨੇ, ਪਰ ਜਿਹੜੀਆਂ ਸੰਗਤਾਂ ਇੱਥੇ ਸੱਚੇ ਮਨ ਦੇ ਨਾਲ ਸੇਵਾ ਕਰ ਰਹੀਆਂ ਨੇ ਉਹ ਵੀ ਬਹੁਤ ਨੇ। ਤੁਸੀਂ ਵੀ ਸਵੇਰ ਤੋਂ ਖੜੇ ਹੋ, ਕੋਈ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਖੜੇ ਸਵੇਰ ਦੇ?
ਸਵੇਰ ਦੇ ਹੀ ਆਏ ਹੋਏ ਆ। ਹਾਂਜੀ।
ਹਰ ਬੁੱਧਵਾਰ ਆਉਂਦੇ ਹੋ?
ਹਾਂਜੀ।
ਤੇ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਬਦਲਾਵ ਦੇਖਣ ਨੂੰ ਮਿਲਿਆ ਜਦ ਦਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣਾ ਸ਼ੁਰੂ ਕੀਤਾ?
ਬਹੁਤ ਬਦਲਾਵ ਹੋਇਆ, ਬਹੁਤ ਜ਼ਿਆਦਾ ਬਦਲਾਵ ਹੋਇਆ। ਆਪਾਂ ਜ਼ਿੰਦਗੀ ਤੋਂ ਨਿਰਾਸ਼ ਹੀ ਹੋ ਚੁੱਕੇ ਸੀਗੇ, ਫਿਰ ਤੋਂ ਉਮੀਦ ਜਾਗ ਗਈ। ਬਾਬਾ ਜੀ ਨੇ ਹੀ ਜਗਾਈ ਹੈ ਸਾਰੀ ਉਮੀਦ। ਹੁਣ ਬਾਬਾ ਜੀ ਤੋਂ ਹੀ ਸਾਰੀ ਆਸ ਹੈ, ਸਾਰੀ ਉਮੀਦ ਸਿਰਫ ਬਾਬਾ ਜੀ ਤੋਂ, ਹੋਰ ਕਿਸੇ ਤੋਂ ਵੀ ਨਹੀਂ। ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਲੁਧਿਆਣੇ ਤੋਂ ਹੀ ਹੋ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਬਾਬਾ ਜੀ ਦੇ ਦਰ ਤੇ ਆਉਂਦੇ?
1.5 ਸਾਲ ਹੋ ਗਿਆ।
1.5 ਸਾਲ ਹੋ ਗਿਆ।
ਰੈਗੂਲਰ।
ਤੇ ਸੇਵਾ ਕਿੰਨਾ ਸਮਾਂ ਹੋ ਗਿਆ ਕਰਦੇ ਨੂੰ?
ਸਾਲ ਹੋ ਗਿਆ।
ਸਾਲ ਹੋ ਗਿਆ। ਮਨ 'ਚ ਖਿਆਲ ਕਿਵੇਂ ਆਇਆ?
ਬਾਬਾ ਜੀ ਚੜ੍ਹਦੀ ਕਲਾ।
ਸੰਗਤਾਂ ਦੇ ਕੋਲ ਅੱਜ ਕੱਲ੍ਹ ਸਮਾਂ ਬਹੁਤ ਘੱਟ ਹੁੰਦਾ, ਸੇਵਾ ਕਰਨ ਦਾ ਸਮਾਂ ਨਹੀਂ ਹੈ, ਤੁਸੀਂ ਸੇਵਾ ਕਰ ਰਹੇ ਹੋ ਇੱਕ ਸੱਚੇ ਮਨ ਦੇ ਨਾਲ।
ਮੇਰੇ ਨਾ ਕੋਈ ਸਾਡਾ ਬੇਟੀ ਦੀ ਮੈਰਿਜ ਕੀਤੀ ਸੀ, ਉਹਦੇ ਕਰਕੇ ਕੋਈ ਕਲੇਸ਼ ਜਿਹਾ ਪੈ ਗਿਆ ਸੀ, ਪਰ ਬਾਬਾ ਜੀ ਕਿਰਪਾ ਹੋਈ ਫਿਰ ਸਭ ਚੜ੍ਹਦੀ ਕਲਾ ਹੋ ਗਈ। ਹਾਂ, ਬਸ ਉਸ ਤੋਂ ਸੇਵਾ ਲੱਗ ਗਈ, ਬਾਬਾ ਜੀ ਚੜ੍ਹਦੀ ਕਲਾ।
ਹੋਰ ਕਿੰਨਾ ਕੁ ਬਦਲਾਵ ਆਇਆ ਜ਼ਿੰਦਗੀ ਦੇ ਵਿੱਚ?
ਬਹੁਤ ਬੜਾ ਬਹੁਤ। ਇਹ ਦਿਨ ਦੀ ਉਡੀਕ ਰਹਿੰਦੀ ਆ ਚੁਪਹਿਰਾ ਸਾਹਿਬ ਦੀ।
ਪੂਰਾ ਹਫ਼ਤਾ ਇਹੀ ਉਡੀਕ ਰਹਿੰਦੀ ਕਦੋਂ ਬੁੱਧਵਾਰ ਆਵੇ ਚੁਪਹਿਰਾ ਕੱਟਣ ਜਾਈਏ।
ਨਹੀਂ ਜਾਈਦਾ ਸੀ ਭਾਈ ਗੁਰਸ਼ਰਨਵੀਰ ਜੀ ਕੋਲ ਜਾਈਦਾ ਤੇ ਪਰ ਇੱਥੇ ਦੀ ਚਾਹ ਇੱਕ ਚਾਅ ਹੁੰਦਾ, ਬਾਬਾ ਜੀ ਕਿਰਪਾ ਰਹਿੰਦੀ। ਵਾਹਿਗੁਰੂ ਖਾਲਸਾ।
ਸੋ ਹੋਰ ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਲਾਈਨਾਂ ਤੁਸੀਂ ਦੇਖ ਸਕਦੇ ਹੋ, ਕਾਫੀ ਸਮੇਂ ਤੋਂ ਇਹਨਾਂ ਲਾਈਨਾਂ ਦੇ ਵਿੱਚ ਸੰਗਤਾਂ ਖੜੀਆਂ ਨੇ ਤੇ ਇੰਤਜ਼ਾਰ ਕਰ ਰਹੀਆਂ ਨੇ ਕਦੋਂ ਸਾਡੀ ਵਾਰੀ ਆਵੇ ਤੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰੀਏ। ਤੇ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਦੀ ਆਏ ਹੋ?
ਅਸੀਂ ਖੰਨੇ ਤੋਂ ਆ ਜੀ।
ਕਿੰਨਾ ਸਮਾਂ ਹੋ ਗਿਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਂਦੇ ਹੋਏ?
1.5 ਸਾਲ ਹੋ ਗਿਆ।
ਕਿੰਨਾ ਕੁ ਬਦਲਾਵ ਮਿਲਿਆ ਜ਼ਿੰਦਗੀ ਦੇ ਵਿੱਚ ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ?
ਬਹੁਤ ਜ਼ਿਆਦਾ ਜੀ। ਬਹੁਤ ਜ਼ਿਆਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਬੁੱਧਵਾਰ ਨੂੰ ਆਉਂਦੇ ਹੋ ਤੁਸੀਂ ਇੱਥੇ?
ਜਦ ਉਹਦਾ ਹੁਕਮ ਹੁੰਦਾ ਜੀ।
ਜਦੋਂ ਹੁਕਮ ਹੁੰਦਾ ਉਦੋਂ ਆ ਜਾਂਦੇ।
ਹਾਂਜੀ।
ਹੁਣ ਕਿੰਨਾ ਸਮਾਂ ਹੋ ਗਿਆ ਲਾਈਨ ਦੇ ਵਿੱਚ ਖੜੇ ਹੋਏ?
ਹੋ ਗਿਆ ਹੋਊਗਾ ਪੌਣਾ ਘੰਟਾ।
ਪੌਣਾ ਘੰਟਾ।
ਹਾਂਜੀ।
ਸੋ ਮਨ ਦੇ ਵਿੱਚ ਸ਼ਰਧਾ ਭਾਵਨਾ ਹੈ ਕਿ ਜਿਹੜਾ ਇੰਨਾ ਸਮਾਂ ਲਾਈਨਾਂ ਦੇ ਵਿੱਚ ਲੱਗ ਕੇ ਵੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨੇ ਨੇ, ਉੱਥੋਂ ਦੀ ਆਪਣੀਆਂ ਮੰਨਤਾਂ ਮੰਗਣੀਆਂ ਨੇ।
ਚਾਹ ਨਾ ਹੁੰਦੀ ਹੈ ਇੱਕ ਵੀ ਮਨ 'ਚ ਵੀ ਹਾਂ ਵਾਹਿਗੁਰੂ ਦੇ ਲੜ ਲੱਗੇ ਆ, ਵੀ ਉਹਨਾਂ ਨੂੰ ਦੇਖੇ ਤੋਂ ਬਿਨਾਂ ਤਾਂ ਕੁਛ ਨਹੀਂ ਹੈਗਾ ਨਾ। ਉਹਨਾਂ ਦੇ ਹਾਜ਼ਰ ਹੋਣਾ, ਉਹਦੇ ਬਿਨਾਂ ਤਾਂ ਉਡੀਕ ਰਹਿੰਦੀ ਹੈ ਬੁੱਧਵਾਰ ਦੀ ਹਰੇਕ ਵਾਰੀ ਵੀ ਕਦੋਂ ਵੀ ਬੁੱਧਵਾਰ ਆਊਗਾ, ਵਾਹਿਗੁਰੂ ਦੇ ਦਰ ਜਾਵਾਂਗੇ ਅਸੀਂ।
ਕਿੰਨਾ ਸਮਾਂ ਹੋ ਗਿਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਂਦੇ ਹੋਏ?
ਅਸੀਂ ਪਹਿਲੀ ਵਾਰ ਆਏ ਹਾਂ ਜੀ।
ਪਹਿਲੀ ਵਾਰੀ ਆਏ ਹੋ?
ਹਾਂਜੀ, ਵੈਸੇ ਦੂਜੀ ਵਾਰ ਆਏ ਹਾਂ, ਪਹਿਲੀ ਵਾਰ ਉੱਦਾਂ ਮੱਥਾ ਟੇਕ ਕੇ ਚਲੇ ਗਏ ਸੀ, ਚੁਪਹਿਰਾ ਸਾਹਿਬ ਚ ਪਹਿਲੀ ਵਾਰ ਆਏ ਹਾਂ।
ਕਿੰਨਾ ਕੁ ਸਕੂਨ ਮਿਲਿਆ ਅੱਜ ਇੱਥੇ ਆ ਕੇ?
ਹਾਂਜੀ, ਬਹੁਤ ਵਧੀਆ। ਠੀਕ ਹੈ, thank you.
ਸੋ ਬਿਲਕੁਲ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚ ਰਹੀਆਂ ਨੇ।
ਸੰਗਤਾਂ ਦਾ ਕਹਿਣਾ ਹੈ ਕਿ ਇੱਥੇ ਆਉਣ ਦੇ ਨਾਲ ਹਰ ਇੱਕ ਦੁੱਖ ਤਕਲੀਫ ਜਿਹੜੀ ਆ ਉਹ ਕੱਟੀ ਜਾਂਦੀ ਹੈ। ਬਾਬਾ ਦੀਪ ਸਿੰਘ ਜੀ ਹਰ ਇੱਕ ਸੰਗਤ ਦੀ ਦੁੱਖ ਤਕਲੀਫ ਕੱਟ ਦਿੰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਜਿੱਥੇ ਪਹੁੰਚ ਰਹੀਆਂ ਨੇ, ਉੱਥੇ ਹੀ ਸੇਵਾਦਾਰਾਂ ਦੇ ਵੱਲੋਂ ਵੀ ਜਿਹੜਾ ਸੇਵਾ ਆਪਣੀ ਸੱਚੇ ਮਨ ਦੇ ਨਾਲ ਕੀਤੀ ਜਾ ਰਹੀ ਹੈ। ਲੋਕਾਂ ਨੂੰ ਕਾਰੋਬਾਰ ਦੇ ਵਿੱਚ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਈਆਂ ਦੇ ਸਿਰ ਦੇ ਉੱਤੇ ਕਰਜ਼ਾ ਹੁੰਦਾ ਹੈ। ਉਹ ਹਰ ਇੱਕ ਦੁੱਖ ਤਕਲੀਫ ਜਦੋਂ ਬਾਬਾ ਦੀਪ ਸਿੰਘ ਜੀ ਦਰ ਤੇ ਆ ਕੇ ਆਪਣੀ ਤਕਲੀਫ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਦੇ ਅੱਗੇ ਰੱਖਦੇ ਨੇ, ਸੁਣਾਉਂਦੇ ਨੇ, ਆਪਣੀ ਅਰਜ਼ੀ ਲਗਾਉਂਦੇ ਨੇ, ਤਾਂ ਉਹ ਹਰ ਇੱਕ ਦੁੱਖ ਤਕਲੀਫ ਜਿਹੜੀ ਹੈ ਬਹੁਤ ਹੀ ਜਲਦੀ ਦੂਰ ਕਰ ਦਿੰਦੇ ਨੇ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਬੁੱਧਵਾਰ ਚੁਪਹਿਰਾ ਸਾਹਿਬ ਹੁੰਦਾ ਹੈ ਬਾਬਾ ਦੀਪ ਸਿੰਘ ਮਾਡਲ ਟਾਊਨ ਐਕਸਟੈਂਸ਼ਨ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਦੇ ਇੱਥੇ ਦਰਸ਼ਨ ਹੁੰਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਦੀ ਕੋਈ ਘਾਟ ਨਹੀਂ, ਸੰਗਤਾਂ ਦੀ ਬੜੀ ਕਿਰਪਾ ਹੈ। ਮੇਰੇ ਵੱਲੋਂ ਤੇ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ ਸੰਗਤਾਂ ਨੂੰ ਜੀ ਆਇਆਂ ਨੂੰ।
ਸੋ ਹੁਣ ਸਾਡੇ ਨਾਲ ਗੁਰਦੁਆਰਾ ਸਾਹਿਬ ਤੋਂ ਅਮਰਜੀਤ ਸਿੰਘ ਟਿੱਕਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ ਜਿਹੜੇ ਦੇਖ ਰਹੀ ਹੈ ਸੰਗਤ ਦੇਸ਼ ਵਿਦੇਸ਼ ਦੇ ਵਿੱਚ YouTube ਰਾਹੀਂ, ਫਾਸਟਵੇ ਚੈਨਲ, ਉਹਨਾਂ ਸਾਰਿਆਂ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਦੀਆਂ ਚੁਪਹਿਰਾ ਸਾਹਿਬ, ਇਹ ਜਿਹੜੇ ਚੁਪਹਿਰੇ ਹੈ ਪਿਛਲੇ ਤਿੰਨ, ਅੱਜ ਤੀਜਾ, ਇਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ। 350ਵੀਂ ਸ਼ਤਾਬਦੀ ਆ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਸੋ ਸਾਡੇ ਲਈ ਮਾਣ ਵਾਲੀ ਗੱਲ ਹੈ ਵੀ ਸਾਡੀ ਉਮਰ ਦੇ ਵਿੱਚ ਅਸੀਂ ਨੌਵੇਂ ਪਾਤਸ਼ਾਹ ਦੀ 350 ਸਾਲਾਂ ਜਿਹੜੀ ਸ਼ਤਾਬਦੀ ਹੈ ਉਹ ਦੇਖ ਰਹੇ ਹਾਂ। ਸੋ ਅੱਜ ਸੰਗਤ ਦਾ ਵੀ ਹੜ੍ਹ ਆਇਆ ਹੋਇਆ, ਸੰਗਤ ਵੀ ਆਪ ਮੁਹਾਰੇ ਚੱਲ ਕੇ ਵੀ ਚੁਪਹਿਰਾ ਸਾਹਿਬ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਰਹੀ। ਜਿੱਥੇ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗਦੀ ਹੈ, ਉੱਥੇ ਮੈਂ ਸਮਝਦਾ ਵੀ ਜਿਹੜੀ ਸ਼ਤਾਬਦੀ ਚੱਲ ਰਹੀ ਹੈ, ਇਹ ਨੌਵੇਂ ਪਾਤਸ਼ਾਹ ਦੀਆਂ ਵੀ ਜਿਹੜੀਆਂ ਅਸੀਸਾਂ ਨੇ ਉਹ ਸੰਗਤ ਪ੍ਰਾਪਤ ਕਰਦੀ ਹੈ।
ਇਹ ਕਿੱਥੋਂ ਕਿੱਥੋਂ ਦੀ ਸੰਗਤਾਂ ਆਉਂਦੀਆਂ ਨੇ ਅੱਜ ਚੁਪਹਿਰਾ ਕੱਟਣ ਦੇ ਵਾਸਤੇ?
ਸੰਗਤ ਮੈਂ ਹੁਣੇ ਨਾ ਜਿਹੜਾ ਬਾਬਾ ਦੀਪ ਸਿੰਘ ਚੈਰੀਟੇਬਲ ਹਸਪੀਟਲ ਚੱਲ ਰਿਹਾ, ਮੈਂ ਉੱਥੇ ਸੀਗਾ। ਉੱਥੇ ਚਲੋ ਬੀਬੀ ਸੀ ਇੱਕ, ਉਹਨੂੰ ਥੋੜ੍ਹੀ ਜਿਹੀ ਹੋ ਰਹੀ ਸੀ, ਉਹਦਾ ਘਬਰਾਹਟ ਜੀ। ਤੇ ਉੱਥੇ ਚਲੋ ਡਾਕਟਰ ਸਾਡੇ ਹੈਗੇ ਤਿੰਨ ਚਾਰ, ਉਹਨਾਂ ਨੇ ਉੱਥੇ ਉਹਦਾ ਚੈੱਕਅਪ ਵੀ ਕੀਤਾ। ਤੇ ਮੈਂ ਜਦੋਂ ਪੁੱਛਿਆ ਨਾਲ ਜਿਹੜੀ ਸੰਗਤ, ਉਹ ਕਹਿੰਦੇ ਜੀ ਅਸੀਂ ਦਿੱਲੀ ਤੋਂ ਆਏ ਹਾਂ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਐਤਵਾਰ ਨੂੰ ਸ਼ਹੀਦਗੰਜ ਜੁੜਦੀ ਹੈ ਅੰਮ੍ਰਿਤਸਰ ਸਾਹਿਬ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਔਰ ਤੁਸੀਂ ਨਿਗਾਹ ਮਾਰ ਲਓ ਚਾਰੇ ਪਾਸੇ, ਔਰ ਮੈਂ ਸਮਝਦਾ ਵੀ ਅੱਜ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਬੁੱਧਵਾਰ ਨੂੰ ਇਸ ਸਥਾਨ ਤੇ ਜੁੜਦੀ ਹੈ। ਇਹ ਬਹੁਤ ਵੱਡੀ ਕਿਰਪਾ ਬਾਬਾ ਦੀਪ ਸਿੰਘ ਦੀ।
ਸੰਗਤਾਂ ਦੇ ਵਿੱਚ ਇੱਕ ਸ਼ਰਧਾ ਭਾਵਨਾ, ਮਨ ਦੇ ਵਿੱਚ ਸ਼ਰਧਾ ਭਾਵ ਹੈ ਕਿ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਲੁਧਿਆਣਾ ਵਿਖੇ ਪਹੁੰਚ ਕੇ ਚੁਪਹਿਰਾ ਕੱਟਣ ਦੇ ਨਾਲ ਹਰ ਇੱਕ ਦੁੱਖ ਤਕਲੀਫ ਜਿਹੜੀ ਕੱਟੀ ਜਾਂਦੀ ਹੈ।
ਮੈਂ ਡੇਲੀ ਪੋਸਟ ਦੇ ਦਰਸ਼ਕਾਂ ਨੂੰ ਦੱਸਣਾ ਵੀ ਪੰਜ ਬੀਬੀਆਂ ਨੇ ਅੱਜ ਤੋਂ 30 ਸਾਲ ਪਹਿਲਾਂ ਇਸ ਸਥਾਨ ਤੇ ਚੁਪਹਿਰਾ ਸ਼ੁਰੂ ਕੀਤਾ ਸੀ, ਪੰਜ ਬੀਬੀਆਂ ਨੇ। ਤੇ ਤੁਸੀਂ ਅੱਜ ਨਿਗਾਹ ਮਾਰ ਲਓ, ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪੰਜਾਬ ਭਰ ਤੋਂ, ਦੂਰੋਂ ਨੇੜਿਓਂ। ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜਿਹੜੇ ਬਾਬਾ ਦੀਪ ਸਿੰਘ ਹੋਏ ਹੈ ਨਾ, ਇਹ ਕਲਗੀਧਰ ਪਾਤਸ਼ਾਹ ਦੇ ਸਭ ਤੋਂ ਪਿਆਰੇ ਸਿੱਖ। ਹੁਣ ਤੁਸੀਂ ਦੱਸਿਓ ਨਾ, ਬੇਨਤੀ ਜਿਹੜੀ ਅਰਦਾਸ ਬੇਨਤੀ ਜਿਹੜੀ ਕਰਦੀ ਹੈ ਸੰਗਤ, ਤੇ ਉਹ ਕਲਗੀਧਰ ਪਾਤਸ਼ਾਹ ਕਿਉਂ ਨਹੀਂ ਸੁਣੂਗਾ? ਉਹ ਬੇਨਤੀ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਕਰਦੀ ਹੈ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਤੇ ਉਹ ਕਲਗੀਧਰ ਪਾਤਸ਼ਾਹ ਸੁਣਦਾ ਆਪਣੇ ਪਿਆਰੇ ਸਿੱਖ ਦੀਆਂ ਵੀ ਮੇਰੇ ਅਸਥਾਨ ਤੇ ਹਜ਼ਾਰਾਂ ਦੀ ਗਿਣਤੀ 'ਚ ਵੀ ਸੰਗਤ ਅਰਦਾਸਾਂ ਬੇਨਤੀਆਂ ਬਹੁਤ। ਅਸੀਂ ਤਾਂ ਰੋਜ਼ ਦੇਖਦੇ ਹਾਂ ਲੰਗਰ ਜਿਹੜੇ ਚੱਲਦੇ ਹੈ, ਉਹ ਬੱਚੇ ਆਪਣੀਆਂ ਪਹਿਲੀਆਂ ਤਨਖਾਹਾਂ, ਜਿਹੜੇ ਬੱਚੇ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਹੋਏ ਹੈ, ਉਹ ਆਪਣੀ ਪਹਿਲੀ ਤਨਖਾਹ ਦਾ ਲੰਗਰ ਜਿਹੜਾ ਆ ਉਹ ਇਸ ਸਥਾਨ ਤੇ ਕਰਾਉਂਦੇ ਆ। ਅੱਜ ਵੀ ਅੱਜ ਦੇ ਲੰਗਰਾਂ ਦੇ ਵਿੱਚ ਬਾਹਰਲੇ ਮੁਲਕਾਂ ਤੋਂ ਬੱਚਿਆਂ ਦੇ ਪੰਜ ਲੰਗਰ ਚੱਲ ਰਹੇ ਆ। ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਸੋ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਸੰਦੇਸ਼ ਤਾਂ ਕੋਈ ਨਹੀਂ, ਇੱਕ ਅਰਦਾਸ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜੇ ਦੇਖੋ ਸੰਗਤ ਆਈ ਹੈ, ਪੰਜ ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਜਾਪ।
ਕੀਰਤਨ ਸੋਹਲੇ ਦੇ ਪਾਠ, ਚੌਪਈ ਸਾਹਿਬ ਦੇ ਪਾਠ, ਇਹ ਸੰਗਤੀ ਰੂਪ ਦੇ ਵਿੱਚ ਚੁਪਹਿਰਾ ਸਾਹਿਬ ਦੇ ਵਿੱਚ ਸੰਗਤ ਕਰਦੀ ਹੈ। ਤੇ ਸਾਡੇ ਕਈ ਜਿਹੜੇ ਅਖੌਤੀ ਸੰਤ ਸਾਧ, ਉਹ ਮੈਂ ਸੋਸ਼ਲ ਮੀਡੀਆ ਤੇ ਦੇਖਦਾ ਵੀ ਉਹ ਚੁਪਹਿਰਾ ਸਾਹਿਬ ਵੀ ਬਾਬਾ ਦੀਪ ਸਿੰਘ ਨੂੰ ਠੀਕ ਕਹਿੰਦੇ ਆ ਤੇ ਚੁਪਹਿਰਾ ਸਾਹਿਬ ਦੀ ਕਿੰਤੂ ਪਰੰਤੂ ਵੀ ਚੁਪਹਿਰਾ ਦੱਸੋ ਨਾ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਅੰਮ੍ਰਿਤਸਰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇਸ ਸਥਾਨ ਤੇ, ਉੱਥੇ ਐਤਵਾਰ, ਇੱਥੇ ਬੁੱਧਵਾਰ, ਲੱਖਾਂ ਦੀ ਸੰਗਤ ਕਿਵੇਂ ਗਲਤ ਹੋ ਸਕਦੀ ਹੈ? ਸੋ ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣੀ ਜਿਹੜੇ ਚੁਪਹਿਰਾ ਸਾਹਿਬ ਤੇ ਕਿੰਤੂ ਪਰੰਤੂ ਕਰਦੇ ਆ, ਉਹ ਆਪਣੇ ਆਪ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਨ। ਲੱਖਾਂ ਦੀ ਸੰਗਤ ਗਲਤ ਨਹੀਂ ਹੋ ਸਕਦੀ। ਫਿਰ ਬਾਬਾ ਦੀਪ ਸਿੰਘ ਤਾਂ ਐਸੇ ਅਨੋਖੇ ਸ਼ਹੀਦ ਹੋਏ ਹੈ ਜਿਨ੍ਹਾਂ ਦਾ ਦੁਨੀਆ ਤੇ ਕੋਈ ਮੁਕਾਬਲਾ ਨਹੀਂ। ਅੱਜ ਜਿਹੜੀਆਂ ਇਹ ਸਥਾਨ ਤੇ ਰੌਣਕਾਂ ਨੇ, ਇਹ ਬਾਬਾ ਦੀਪ ਸਿੰਘ ਦੇ ਅਪਾਰ ਕਿਰਪਾ ਹੈ। ਸੋ ਮੇਰੀ ਸੰਗਤ ਨੂੰ ਇਹ ਬੇਨਤੀ ਹੈ ਤੁਹਾਡੇ ਚੈਨਲ ਡੇਲੀ ਪੋਸਟ ਰਾਹੀਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪ ਆਓ, ਆਪਣੇ ਬੱਚਿਆਂ ਨੂੰ ਲਿਆਓ ਤੇ ਬਾਣੀ ਨਾਲ ਜਿਹੜੀ ਬਾਣੀ ਬੱਚੇ ਪੜ੍ਹਦੇ ਆ। ਹੁਣ ਮੈਂ ਰੋਜ਼ ਸੁਣਦਾ ਡੇਲੀ ਪੋਸਟ ਤੁਹਾਡੇ ਚੈਨਲ ਰਾਹੀਂ ਜਿਹੜੇ ਕਮੈਂਟ ਸੰਗਤ, ਉਹ ਲੋਕ ਦੱਸਦੇ ਆ ਮਾਤਾ ਪਿਤਾ ਵੀ ਸਾਡੇ ਬੱਚੇ ਵੀ ਜੁੜ ਗਏ, ਬੱਚੇ ਵੀ ਚਲੋ ਜਿਹੜੇ ਨਹੀਂ ਆ ਸਕਦੇ ਉਹ ਲਾਈਵ ਦੇਖ ਰਹੇ ਆ ਆਪਣੇ ਘਰਾਂ 'ਚ ਬੈਠ ਕੇ। ਸੋ ਇੱਕ ਤਾਂ ਸਮਾਂ ਕੱਢਣ, ਜਿਹੜਾ ਸਮਾਂ ਨਹੀਂ ਕੱਢ ਸਕਦੇ ਉਹ ਲਾਈਵ ਜੁੜ ਸਕਦੇ ਆ ਇਸ ਚੈਨਲ ਦੇ ਨਾਲ।
ਸੋ ਬਿਲਕੁਲ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਵਿਖੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਤਾਂ ਇਹ ਉਹ ਸ਼ਰਧਾ ਭਾਵਨਾ ਹੈ, ਮਨ ਦੇ ਵਿੱਚ ਉਹ ਸ਼ਰਧਾ ਹੈ ਇੱਕ ਕਿ ਬਾਬਾ ਦੀਪ ਸਿੰਘ ਜੀ ਦੇ
ਦੂਰ ਤੱਕ ਦਿਖਾ ਦਿਓ।
ਦਰ ਦੇ ਉੱਤੇ ਚੁਪਹਿਰਾ ਕੱਟਣ ਦੇ ਨਾਲ ਹਰ ਇੱਕ ਦੁੱਖ ਤਕਲੀਫ ਦੂਰ ਹੁੰਦੀ ਹੈ, ਸਕੂਨ ਆਉਂਦਾ, ਸਕੂਨ ਮਿਲਦਾ ਤੇ ਵੱਡੀ ਗਿਣਤੀ ਦੇ ਵਿੱਚ ਇਹ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਜਿਹੜੀਆਂ ਸੰਗਤਾਂ ਕਿਸੇ ਕਾਰਨ ਕਰਕੇ ਬਾਹਰਲੇ ਸ਼ਹਿਰਾਂ ਦੇ ਵਿੱਚ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਬੈਠੀਆਂ ਨੇ, ਉਹ ਵੀ ਇਸ ਵੀਡੀਓ ਰਾਹੀਂ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਹਾਜ਼ਰੀ ਲਗਾ ਸਕਦੀਆਂ ਨੇ। ਇਸ ਵੀਡੀਓ ਦੇ ਨਾਲ ਬਾਬਾ ਦੀਪ ਸਿੰਘ ਜੀ ਤੋਂ ਆਪਣੀ ਹਰ ਇੱਕ ਮੁਰਾਦ ਜਿਹੜੀ ਆ ਉਹ ਮੰਗ ਸਕਦੀਆਂ ਨੇ। ਫਾਸਟਵੇ ਦੇ ਚੈਨਲ ਨੰਬਰ 557 ਦੇ ਉੱਤੇ ਵੀ ਜਿਹੜਾ ਇਹ ਲਾਈਵ ਟੈਲੀਕਾਸਟ ਜਿਹੜਾ ਉਹ ਚੱਲਦਾ ਹੈ, ਰੋਜ਼ਾਨਾ ਚੱਲਦਾ। ਉੱਥੇ ਵੀ ਤੁਸੀਂ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਮਾਡਲ ਟਾਊਨ ਦੇ ਦਰਸ਼ਨ ਕਰਕੇ ਆਪਣੀ ਹਾਜ਼ਰੀ ਲਗਵਾ ਸਕਦੇ ਹੋ। ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਆਪਣੀ ਹਾਜ਼ਰੀ ਲਵਾਇਓ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.